ਕਰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ ਤੇ ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ।
ਹੱਸੀ ਨਾ ਮੈਂ ਤੈਨੂੰ ਦੱਸਾਂ।
ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ ਆ।
ਚੌਧਰੀ ਵਾਲਾ ਨਹੀਂ,
ਬਾਈ ਪਲਵਿੰਦਰ ਸਿੰਘ ਦੇ ਕੋਲ ਪਹੁੰਚੇ ਆ।
ਚੌਧਰੀ ਵਾਲਾ।
ਹਰ ਵਾਰ ਦੀ ਤਰ੍ਹਾਂ ਦੋ ਤਿੰਨ ਪਸ਼ੂ ਅੱਜ ਵੀ ਹੈਗੇ ਫਾਰਮ ਤੇ, ਬਾਕੀ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲਵਾਂਗੇ। ਦੋ ਮੱਝਾਂ, ਇੱਕ ਵੈੜ ਬਿਲਕੁਲ ਤਾਜੀ ਸੂਈ, ਜੇਰ ਜਰ ਪਾ ਕੇ ਪ੍ਰੋਪਰ ਓਕੇ ਹੋ ਗਈ ਆ। ਬਾਕੀ ਕਰਦੇ ਆ ਬਾਈ ਪੰਨੂ ਸਾਹਿਬ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਕਿਰਪਾ ਜੀ, ਸ਼ੁਕਰ ਹੈ ਜੀ।
ਚੜ੍ਹਦੀ ਕਲਾ ਜੀ, ਬਾਬਾ ਦੀਪ ਸਿੰਘ ਦੀ ਚੜ੍ਹਦੀ ਕਲਾ ਜੀ।
ਹੋਰ ਕਾਇਮ ਸਿੱਧਾ? ਐਡਰੈਸ ਇੱਕ ਵਾਰ ਨੋਟ ਕਰੀਏ ਜੀ। ਪਿੰਡ
ਪਿੰਡ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਜੀ? ਹਾਂਜੀ। ਮੋਬਾਈਲ ਨੰਬਰ ਜੀ?
9915686553।
ਠੀਕ ਆ। ਤੇ ਕਿੰਨੇ ਪਸ਼ੂ ਬਾਈ ਜੀ?
ਆਪਣੇ ਕੋਲ ਤਿੰਨ ਜੇ ਹੁਣ, ਇੱਕ ਗਾਈ ਆਈ ਆ, ਇੱਕ ਮੈਂਹ ਆਈ ਆ, ਆ ਦੋ ਮਹੀਆਂ ਆਈਆਂ।
ਹਾਂ, ਤੇ ਬਾਈ ਜੀ ਪਹਿਲੇ ਨੰਬਰ ਵਾਲੀ ਮੈਂਹ ਤੋਂ ਸਟਾਰਟਿੰਗ ਕਰੀਏ, ਇੱਧਰ ਆਓ।
ਹਾਂਜੀ।
ਇਹ ਮਗਰ ਕੱਟੀ ਆ ਤੇ ਕੱਟਾ?
ਇਹ ਸੰਧੂ ਸਾਹਿਬ ਕੱਟੀ ਮਗਰ, ਸੂਈ ਨੂੰ 15 ਕੁ ਦਿਨ ਦੇ, 10 12 ਦੇ 15 ਦੇ ਦਿਨਾਂ ਦੇ ਲਾਗੇ ਹੋ ਗਏ ਆ।
ਹਾਂਜੀ ਜੀ।
ਹਾਂਜੀ।
ਤੇ ਬਾਈ ਜੀ ਕਿੰਨਾ ਦੁੱਧ ਹੋਊਗਾ?
ਦੁੱਧ 12 ਕਿਲੋ ਜਿਹੜਾ ਗੜਵੀਂ ਵਾਲਾ ਹੈਗਾ ਜੀ।
ਚੋਣ ਚਾਣ ਬੜੀ ਪੋਲੀ,
ਓਕੇ ਓਕੇ, ਰੂੰ ਵਰਗੀ ਪੋਲੀ,
ਧਾਰ ਬੜੀ ਆ, ਥਣ ਬੜਾ ਸੋਹਣਾ ਲੱਗਾ ਨਾ ਨੋਕ ਵਾਲਾ।
ਬਹੁਤ ਸੋਹਣੀ ਧਾਰ ਹੈ, ਚਵਾਈ ਬਹੁਤ ਸੋਹਣੀ ਹੈ।
ਖੁੱਲ ਗਏ,
ਬਾਕੀ ਭੈਣ ਭਰਾਵਾਂ ਨੂੰ ਜੇ ਆਖਣਗੇ ਤੇ ਧਾਰਾਂ ਵੀ ਮਰਾ ਦਿਆਂਗੇ।
ਕੋਈ ਨਹੀਂ, ਤੋਰਾ ਤਾਰਾ ਕਰਵਾ ਦਿਓ ਚੈੱਕ ਖੋਲ ਕੇ। ਲਓ ਜੀ ਸੱਜਣੋ, ਸੋਹਣੀ ਆ ਮੱਝ, ਤੀਜਾ ਸੂਆ, ਤੀਸਰਾ ਹੀ ਆ ਨਾ ਬਾਈ ਜੀ ਹੋਊਗੀ। ਤੇ ਇਹ ਤੀਸਰਾ ਸੂਆ ਤੇ ਮਗਰ ਕੱਟੀ ਆ ਗਈ।
ਹਾਂਜੀ
15 ਕੁ ਦਿਨ ਦਾ ਕੋਈ ਸਮਾਂ ਬਾਈ ਕਹਿੰਦਾ ਹੋ ਗਿਆ ਸੂਈ ਨੂੰ ਵੀ, ਤੇ ਵੱਡੇ ਢਾਂਚੇ ਦੀ ਆ, ਫੁੱਲ ਵੱਡੇ ਦੀ। ਲੈ ਆਓ ਬਾਈ ਜੀ। ਲਓ ਜੀ, ਲਓ ਜੀ, ਥਣ ਲੇਵਾ ਬੜਾ ਪੱਧਰ ਆ ਮੈਂਹ ਦਾ। ਲਓ ਜੀ ਬਾਈ ਜੀ, ਇਹਦੀ ਕੀਮਤ ਕਿੰਨੀ ਫਿਰ
ਸੰਧੂ ਸਾਹਿਬ, ਮੁੱਲ ਹੀ ਇੰਨਾ ਕੁ ਕਰਨਾ ਤੇ ਜਿਹੜੇ ਨਾ ਉੜਦੀ ਜਾਵੇ, ਕਰਨ ਨੂੰ ਭਾਵੇਂ ਲੱਖ ਕਰ ਲਈਏ, ਹਾਂ ਨਾ 90 ਦੀ ਦੇ ਦੇਣੀ ਜੇ, 1 ਰੁਪਈਆ ਵੀ ਛੋੜ ਨਹੀਂ ਜੇ ਕਰ।
ਜੀ? ਵਾਹ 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 ਵਾਹ, ਕਿਆ ਬਾਤ, 90,000 ਦੀ ਸੱਜਣੋ ਫਿਕਸ।
ਤਾਂ ਠੰਡੀ ਧੀਰੀ ਦੇਖੋ, ਦੇਖੋ,
ਹਾਂ ਠੀਕ ਆ, 90,000 ਦੀ ਹੋ ਗਈ ਹੈ ਨਾ।
ਠੀਕ ਹੈ ਜੀ। 90,000 ਦੀ ਹਾਂ ਨਾ ਦੇਵਾਂਗੇ, ਭੈਣ ਭਰਾ ਜਿਹੜਾ ਤੰਗ ਨਾ ਕਰੇ।
ਹਾਂ ਠੀਕ ਆ।
ਚਲੋ ਪਾਇਆ। ਹਾਂ
ਤੇ ਇਹ ਵੈੜ ਸੂਈ ਤੇ ਮਗਰ ਵੱਛੀ, ਹਨਾ?
ਹਾਂਜੀ, ਹਾਂਜੀ, ਮਗਰ ਵੱਛੀ।
ਬਾਈ ਜੋਰ ਜ਼ਾਰ ਪਾ ਕੇ ਓਕੇ ਹੋ ਗਈ ਹੈ ਨਾ?
ਓਕੇ, ਓਕੇ, ਅਜੇ ਜੇਰ ਪਾਈ ਨੂੰ ਘੰਟਾ ਹੋਇਆ।
ਕਿੰਨਵਾਂ ਸੂਆ ਹੋ ਗਈ?
ਇਹ ਪਹਿਲੇ ਸੂਏ ਆਂਹਦੇ ਆ, ਮੈਂ ਦੂਜੇ ਗਿਣਦਾ ਜੀ।
ਅੱਛਾ, ਉਹ ਜਿਨ੍ਹਾਂ ਤੋਂ ਲਈ ਉਹ ਪਹਿਲਣ ਆਂਹਦੇ ਆ?
ਉਹ ਪਹਿਲਣ ਆਂਹਦੇ ਆ, ਬਾਕੀ ਆਪਾਂ ਦੂਜਾ ਗਿਣਦੇ ਆ।
ਤੁਸੀਂ ਦੂਜਾ ਕਹਿੰਦੇ ਜੇ। ਪਹਿਲਣ ਵੀ ਹੋ ਸਕਦੀ, ਦੂਜੇ ਵੀ ਹੋ ਸਕਦੀ ਆ। ਲਓ ਜੀ, ਲੈ ਆਓ ਜੀ।
ਪਰ ਵੱਛੀ ਠੰਡੀ ਧੀਰੀ ਸੰਧੂ ਸਾਹਿਬ ਬਹੁਤ।
ਹਾਂ। ਲੈ ਜਾਓ ਜੀ। ਕਿਆ ਬਾਤ ਹੈ। ਬਾਈ ਜੀ, ਇਹਦੀ ਕੀਮਤ ਫਿਰ ਕਿੰਨੀ ਰਹਿ ਗਈ?
ਸੰਧੂ ਸਾਹਿਬ, ਪਾਉਣੀ ਕੀਮਤ ਇਹਦੀ ਮੁੱਲ ਤੰਗ।
ਹਾਂਜੀ।
ਭਰਾ ਇਹ ਯਾਦ ਕਰਨ ਵੀ ਇੰਨਾ ਕੀ ਮੁੱਲ ਇਹਦਾ ਵੀ ਕਰਨਾ।
ਹਾਂ।
50 ਕਰ ਦਈਏ ਭਾਵੇਂ ਮੁੱਲ, ਭਾਵੇਂ 48 ਕਰ ਲਈਏ। ਹਾਂ ਨਾ, 45,000 ਦੀ ਛੱਡ ਦਿਆਂਗੇ।
45 ਦੀ?
ਛੱਡ ਦਿਆਂਗੇ।
ਅੱਛਾ।
ਅੱਜ ਹੀ ਸੂਈ ਜੀ, ਅਜੇ ਅੱਧਾ ਘੰਟਾ ਜੇਰ ਪਾਈ ਨੂੰ ਹੋਇਆ ਸਾਰਾ।
ਹੋਰ 500 ਛੱਡ ਦੋਗੇ?
ਨਹੀਂ ਸਰ।
ਛੱਡ ਦਿਓ, ਛੱਡ ਦਿਓ ਕੋਈ 500, ਹਜ਼ਾਰ।
ਕਿਆ ਛੱਡ ਦਿਓ।
ਠੀਕ।
45, ਆਪਣੇ 44,500 ਦੀ ਹੋ ਗਈ।
ਠੀਕ। ਤੇ ਇਹ ਮੈਂਹ ਬਿਲਕੁਲ ਤਿਆਰ ਹੈ ਬਾਈ ਜੀ?
ਇਹ ਬਿਲਕੁਲ ਜੀ, 8 ਕੁ ਦਿਨ ਲੈਂਦੀ ਆ।
8-10 ਦਿਨ ਲੈ ਜਾਣੇ ਆ ਨਾ?
ਇੰਨੇ ਕੁ ਲੈ ਜਾਣੇ, ਝੋਟੀ ਬਹੁਤ ਸੁਥਰੀ ਆ। ਸਿੰਗ ਸੁੰਗ ਕਿੰਨੀ ਉਂਗਲ ਨਹੀਂ ਲੰਘਦੀ ਆ।
ਹਾਂ। ਕਿੰਨਵਾਂ ਸੂਆ ਆ ਗਈ?
ਹਾਂਜੀ, ਇਹ ਦੂਜੇ ਸੂਏ ਆ।
ਦੂਸਰਾ ਸੂਆ ਤਿਆਰੀ ਤੇ ਹਨਾ। ਸਮਾਂ ਕੋਈ 8 ਦਿਨ ਦਾ ਲੈ ਜਾਂਦੀ। ਲਓ ਜੀ ਸੱਜਣੋ, 8 ਦਿਨ ਦਾ ਖੁੱਲ੍ਹਾ ਡੁੱਲ੍ਹਾ, ਕੋਈ 10 ਦਾ ਵੀ ਖੜ ਸਕਦੀ ਸਮਾਂ, 10 ਕੁ ਦਿਨ ਤੇ ਇਹਨੇ ਖੁੱਲ੍ਹੇ ਡੁੱਲ੍ਹੇ ਲੈ ਜਾਣੇ ਆ, ਕਿਉਂਕਿ ਹਵਾਨਾ ਬੈਕਗਰਾਉਂਡ ਪੂਰੀ ਤਿਆਰ ਕਰੂਗੀ, ਫੇਰ ਹੀ ਸੂਗੀ। ਲੈ ਆਓ ਬਾਈ ਜੀ, ਸੂਆ ਦੂਸਰਾ ਹਨਾ?
ਦੂਸਰੇ ਸੂਏ ਸੂਣਾ ਸੰਧੂ ਸਾਹਿਬ ਨੇ।
ਹਾਂ। ਨਿੱਕਾ ਹਾਂ, ਗੋਲ ਸਿੰਗ ਆ।
ਝੋਟੀ ਬਹੁਤ ਸੁਥਰੀ ਆ। ਹਾਂ, ਸਿੰਗ ਬਹੁਤ ਸੋਹਣਾ ਲੱਗਾ।
ਬਾਕੀ ਥਣਾਂ ਥੁਣਾਂ ਦੀ ਟਿੱਪ ਕੇ ਓਕੇ ਕੀਤੀ ਹਨਾ ਬਾਈ ਜੀ?
ਓਕੇ ਜੀ, ਪਾਸ ਕੀਤੀ ਆ। ਭੈਣ ਭਰਾ ਚਲੋ ਆਪ ਹੀ ਟਿੱਪ ਕੇ ਖੜੇ।
ਹਾਂ, ਲਓ ਜੀ। ਇਹ ਲਓ ਜੀ, ਆਹ ਥਣ ਲੇਵਾ ਲੱਗਾ ਜੀ, ਵੇਖ ਲਓ, ਚੈੱਕ ਕਰੋ, ਬਹੁਤ ਸੋਹਣੀ ਆ, ਪਿੱਛੋਂ ਬੰਦੀ ਥਣ ਦੀ ਆ। ਕੀਮਤ ਬਾਈ ਜੀ?
ਕੀਮਤ ਸੰਧੂ ਸਾਹਿਬ ਇਹਦੀ ਵੀ ਇੰਨੀ ਕੁ ਕਰਨੀ।
ਅੱਛਾ ਜੀ।
ਠੀਕ ਆ। ਕਰਨ ਨੂੰ ਭਾਵੇਂ 85 ਕਰਾ ਲਓ, 80 ਕਰਾ ਲਓ, ਹਾਂ ਨਾ 75,000 ਦੀ ਦੇ ਦੇਣੀ।
ਠੀਕ ਆ, ਅੱਜ ਦੇ ਹਿਸਾਬ ਨਾਲ?
ਹਾਂਜੀ।
ਸੱਜਣੋ, 75,000 ਦੀ ਜੈਸ ਨੋ ਅੱਜ ਦੇ ਹਿਸਾਬ ਨਾਲ ਹੋਣੀ ਆ। ਬਾਕੀ ਝੋਟੀ ਚੰਗੀ ਆ।
ਬਾਕੀ ਝੋਟੀ ਸੋਹਣੀ, ਥੱਲੇ ਸਾਫ ਸੂਫ ਬਹੁਤ ਜ਼ਿਆਦੀ ਆ।
ਹਾਂ।
ਸੋਹਣੀ ਸੁਨੱਖੀ ਆ।
ਤੇ ਆਪਣੀ ਜਿਹੜੀ ਖਰੀਦਦਾਰੀ ਕਰਿਓ। ਤਿੰਨ ਹੀ ਪਸ਼ੂ ਆ ਬਾਈ ਪਲਵਿੰਦਰ ਸਿੰਘ ਪੰਨੂ ਦੇ ਕੋਲ, ਤੇ ਬਹੁਤ ਸੋਹਣੇ ਰੇਟ ਕੀਤੇ ਬਾਈ ਨੇ ਜਾਇਜ਼। ਤੇ ਮੇਲਾ ਲੁੱਟਣ ਵਾਲੀ ਗੱਲ ਆ, ਲੁੱਟ ਲਿਓ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।